ਅੱਜ ਜੋ ਸਿੱਕਪੜਿਆਂ ਦਾ ਉਦਘਾਟਨ ਕੀਤਾ ਹੈ ਸਰਦੀਆਂ ਦਾ ਮੈਂ ਇਹ ਕਹਿਣਾ ਚਾਹਾਂਗੀ ਅੱਜ ਬਟਾਲੇ ਵਾਲਿਆਂ ਨੂੰ ਅਸੀਂ ਅਸਾਂ ਰਲ ਕੇ ਆਇਆ ਇੱਥੇ ਮਤਲਬ ਸਾਰੇ ਆਪਣੇ ਘਰਾਂ ਚੋਂ ਗਰਮ ਕਪੜਾ ਸਰਦੀਆਂ ਦਾ ਗਰਮੀਆਂ ਦਾ ਜਿੰਨਾ ਕਪੜਾ ਸਾਨੂੰ ਇੱਥੇ ਦੇਣਾ ਚਾਹੀਦਾ ਹੈ ਔਰ ਸਾਰੇ ਗਰੀਬਾਂ ਦੀ ਦੇਖੋ ਕਿੰਨੀ ਹੈਲਪ ਹੋ ਰਹੀ ਹੈ ਇੱਥੇ ਮੇਰੀ ਇੱਕੋ ਹੀ ਜ਼ਾਰੀਸ਼ ਹੈ ਤੇ ਕਿ ਸਾਰੇ ਬਟਾਲੇ ਵਾਸੀਆਂ ਨੂੰ ਕਿ ਆਪਣੇ ਜਿੰਨੇ ਵੀ ਘਰ ਦੇ ਵਿੱਚ ਨਾ ਕਪੜਾ ਹੁੰਦਾ ਸਾਡੇ ਕੋਲ ਉੱਥੇ ਆ ਕੇ ਮਤਲਬ ਜਿਹੜਾ ਵੇਸਟ ਕਪੜਾ ਹੈ ਤੁਸੀਂ ਅੱਛਾ ਕਪੜਾ ਪ੍ਰੈਸ ਕਰਕੇ ਧੋ ਕੇ ਲਿਫਾਫਿਆਂ ਦੇ ਪਾਕੇ ਇੱਥੇ ਦਿਓ ਬਹੁਤ ਹਿੰਦ ਤਾਰੇ ਆ ਗਰੀਬਾਂ ਦੀ ਸਾਰਾ ਕਲੱਬ ਲਈ ਪਲੀਜ਼ ਐਮੀਰੀ ਬੇਨਤੀ ਹੈ ਸਾਰਿਆਂ ਨੂੰ ਕਿ ਜਿੰਨਾ ਘਰੋਂ ਮੇ ਕਪੜਾ ਹੁੰਦਾ ਹੈ ਉਹ ਯਹਾਂ ਆ ਕੇ ਦਿਆ ਜਾਏ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਹਾਰਾ ਕਲੱਬ ਇਹ ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਜਿਹੜਾ ਉਹ ਵਕ ਵਕ ਸਿਰ ਗਿਆ ਤੁਹਾਨੂੰ ਬੁਲਾ ਕੇ ਰਹਾਉਂਦਾ ਜੀ ਅੱਜ ਨੀਤੂ ਅਗਰਵਾਲ ਜੀ ਵਾਈਫ ਆਫ ਅਨਿਲ ਅਗਰਵਾਲ ਜੀ ਜਿਹੜੇ ਘਰ ਵਾਲੇ ਨੇ ਜੀ ਉਹਨਾਂ ਨੇ ਸਰਦੀਆਂ ਦੇ ਕੱਪੜਿਆਂ ਦਾ ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਕੀਤਾ ਜੀ ਜਿਸ ਵਿੱਚ ਸਾਡੇ ਕੋਲ ਜਿਹੜੇ ਸ਼ਹਿਰ ਦੇ ਭਗਵੰਤੇ ਲੋਕ ਨੇ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਨੇ ਉਹ ਅਨਯੂਜ ਤੇ ਯੂਜਡ ਕੱਪੜੇ ਜਿਹੜੇ ਚੰਗੀ ਭਈ ਇਸ ਇੰਚ ਨੇ ਉਹ ਸਹਾਰਾ ਕਲੱਬ ਨੂੰ ਡੋਨੇਟ ਡੋਨੇਟ ਕਰਕੇ ਜਾਂਦੇ ਨੇ ਤੇ ਸਹਾਰਾ ਕਲੱਬ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ ਸਫਾਈ ਕਰਕੇ ਪ੍ਰੈਸ ਕਰਕੇ ਤੇ ਜਿਹੜੇ ਲੋਗ ਲੋੜਵੰਦ ਨੇ ਉਹਨਾਂ ਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ ਤੇ ਉਹ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਜਿਹੜੇ ਉਹ ਕੱਪੜੇ ਲੈ ਜਾ ਕੇ ਆਪਣਾ ਵਕਤ ਕੱਢਦੇ ਨੇ ਸੋ ਮੇਰੀ ਸਾਰਿਆਂ ਨੂੰ ਬਟਾਲੇ ਵਾਲਿਆਂ ਨੂੰ ਅਪੀਲ ਹੈ ਕਿ ਜਿਹਦੇ ਘਰ ਵੀ ਕੋਈ ਇਵਰਤੋਂ ਦਾ ਸਮਾਨ ਨਹੀਂ ਵਰਤੋਂ ਜਾ ਰਿਹਾ ਉਹ ਸਹਾਰਾ ਕਲੱਬ ਦੇ ਦਫ਼ਤਰ 'ਚ ਸੰਪਰਕ ਕਰਕੇ ਬਚਾਉਣ ਤਾਂ ਜੋ ਲੋਕ ਜਿਹੜੇ ਨੇ ਉਹਨਾਂ ਨਾਲ ਆਪਰਾ ਚੰਗਾ ਗੁਜ਼ਾਰਾ ਕਰ ਸਕਣ ਸੋ ਮੇਰੀ ਫਿਰ ਇੱਕ ਵਾਰੀ ਅਪੀਲ ਹੈ ਬੇਨਤੀ ਹੈ ਸਾਰੇ ਮਡਾਲਾ ਦੇ ਚੰਗੇ ਸੁਭਾ ਲੋਕਾਂ ਨੂੰ ਕਿ ਜਿਹੜੇ ਖਾਸ ਕਰਕੇ ਸਿਆਲ ਵਾਲੇ ਕੱਪੜੇ ਜਾਂ ਹੋਰ ਵੀ ਕੋਈ ਜਿਹੜੇ ਨਹੀਂ ਵਰਤੋਂ ਜੀ ਸਮਾਨ ਘਰ ਜਾਂਦਾ ਉਹ ਸਹਾਰਾ ਕਲੱਬ ਦੇ ਦਫ਼ਤਰ ਸੰਪਰਕ ਕਰਕੇ ਤੇ ਬਚਾਉਣ ਤਾਂ ਜੋ ਜਿਹੜੇ ਜਿਹੜੇ ਜ਼ਰੂਰਤਵਾਨ ਲੋਕ ਨੇ ਉਹ ਸਮਾਨ ਨੂੰ ਵਰਤੋ ਜਿਹਾ ਸਕਣ